ਸਾਡਾ ਪਿਆਰਾ ਉਸਤਾਦ।
ਆਏ ਹਾਏ।
ਜੀ ਉਸਤਾਦ, ਪਿਆਰਾ।
ਸਾਡਾ ਪਿਆਰਾ।
ਏ ਲਓ ਜੀ ਪਿਆਰਾ ਜੀ।
ਸਾਡਾ ਉਸਤਾਦ ਹੈ ਜੀ।
ਉਸਤਾਦ ਜੀ, ਠੀਕ ਹੋ?
ਉਸਤਾਦ ਜੀ ਪਹੁੰਚ ਚੁੱਕੇ।
ਹਾਂ, ਵਧੀਆ ਵਧੀਆ।
ਪਿਆਰਾ ਉਸਤਾਦ। ਇਹ ਸਾਡੇ ਜੋ ਫਨਕਾਰ ਬਹੁਤ ਤਕੜੇ ਨੇ। ਇਹ ਇਹਨਾਂ ਨੂੰ ਕਹਿ ਲਓ ਵੀ ਇਹਨਾਂ ਨੂੰ ਗੀਤ ਸੰਗੀਤ ਦੀ ਬਹੁਤ ਨੌਲੇਜ ਹੈ। ਸਾਨੂੰ ਵੀ ਇਹ ਦੱਸਦੇ ਨੇ ਵੀ ਕਿਵੇਂ ਤਬਲਾ ਵਜਾਉਣਾ ਹੈ, ਕਿਵੇਂ ਢੋਲਕੀ ਵਜਾਉਣੀ ਹੈ, ਸਾਰੀ ਜਾਣਕਾਰੀ ਦਿੰਦੇ ਨੇ ਸਾਨੂੰ। ਕਿਆ ਉਸਤਾਦ, ਸਹੀ ਗੱਲ ਹੈ?
ਹਾਂ।
ਮੂੰਹ ਮਿੱਠਾ ਕਰਾਓ, ਮੂੰਹ ਮਿੱਠਾ।
ਮੂੰਹ ਮਿੱਠਾ ਨਾ ਨਾ, ਗਲੇ ਸੜੇ ਮਰੂਦ ਨਾਲ ਨਹੀਂ ਮੂੰਹ ਮਿੱਠਾ ਕਰਾਉਣਾ ਸਾਡੇ ਉਸਤਾਦ ਦਾ।
ਇਹਦੇ ਨਾਲ ਹੀ ਜ਼ਰੂਰੀ ਆ ਧੜਕ।
ਲੱਡੂ ਨਾਲ ਕਰਾਓ।
ਲੱਡੂ ਨਾਲ।
ਲੱਡੂ ਲੱਡੂ ਨਾਲ ਕਰਾਉਣਾ।
ਲੱਡੂ ਨਾਲ ਕਰਾਵਾਂਗੇ।
ਹਾਂ, ਲੱਡੂ ਧੁੰਦ ਦਾ ਬਾਹਲੀ ਆ ਉਸਤਾਦ।
ਆਦੇ ਨਾਲ ਕਰਾ ਦੇ।
ਕਿਹਦੇ ਨਾਲ?
ਅਦਰਕ ਨਾਲ।
ਅਦਰਕ ਨਾਲ। ਬੋਲੋ।
ਕਿਹੜਾ ਕੱਪ ਲੈਣਾ?
ਆ ਚੱਕ ਲੈ।
ਚੱਕ ਲੈ।
ਇਹ ਜੀ ਕਿਵੇਂ ਜੀ ਹੈ?
ਹੂੰ, ਦੇਖ ਲੈ, ਲੈ ਲੈ ਕੇ ਦੇਖ ਲੈ।
ਇੱਥੇ ਰੱਖ ਲੈ। Hello.
Hi.
How are you?
How are you? English.
ਮੇਰੀ ਵੀ ਲਿਖਿਆ ਚਾਹ?
ਨਾ।
ਨਾ, ਦੱਸ।
ਕਾਲਜ ਚ ਪਾ ਲਿਆ।
ਆ ਵਿਆਹਾਂ।
ਲੈ ਚਾਹ ਨਾਲ ਬਿਸਕੁਟ।
ਕਾਲਜ। ਲਓ ਜੀ, ਸਾਡੀ ਸਟਾਰ ਕਾਸਟ ਅੱਜ ਸਵੇਰੇ ਸਵੇਰੇ ਪਹਿਲਾਂ ਚਾਹ ਦਾ ਆਨੰਦ ਲੈ ਰਹੇ ਨੇ।
ਨਾਸ਼ਤਾ ਕਰਦੇ ਹੋਏ।
ਨਾਸ਼ਤਾ ਨਹੀਂ।
ਚਾਹ।
ਨਾਸ਼ਤਾ ਨਹੀਂ ਹੈ, ਨਾਸ਼ਤਾ ਕਰਦੇ ਹੋਏ ਚਾਹ ਪੀ ਰਹੇ।
ਹਲੇ ਨਾਸ਼ਤਾ ਬਣ ਰਿਹਾ ਸਾਡਾ।
ਨਾਸ਼ਤਾ ਅਜੇ ਬਣ ਰਿਹਾ, ਫਿਲਹਾਲ ਅਸੀਂ ਚਾਹ ਦਾ ਆਨੰਦ ਲੈ ਰਹੇ ਹਾਂ।
ਬਿਸਕੁਟਾਂ ਨਾਲ ਕੰਮ ਚਲਾ
ਬਿਸਕੁਟਾਂ ਨਾਲ।
ਬਿਸਕੁਟਾਂ ਨਾਲ ਕੰਮ ਚਲਾ ਰਹੇ।
ਬਿਸਕੁਟ।
ਨਾਰੀਅਲ ਵਾਲੇ।
ਕਿਹੜੇ?
ਨਾਰੀਅਲ ਵਾਲੇ।
ਨਾਰੀਅਲ ਵਾਲੇ।
ਨਾਰੀਅਲ ਵਾਲੇ।
ਨਾਰੀਅਲ।
ਨਾਰੀਅਲ।
ਉਹਨੂੰ ਭੰਨ ਕੇ ਉਹਦੇ ਬਿਸਕੁਟ ਬਣਾਏ ਹੋਏ ਨੇ।
ਅੱਛਾ।
ਮੇਰੀ ਗੱਲ ਸੁਣ।
ਠੀਕ ਹੈ ਜੀ, ਹੋਰ ਜੀ ਭਾਜੀ, ਠੀਕ ਹੋ?
ਤੁਸੀਂ ਦੱਸੋ।
ਬਸ ਠੀਕ ਹੈ, ਤੁਸੀਂ ਸੁਣਾਓ।
ਬਸ ਵਧੀਆ ਜੀ।
ਅੱਛਾ।
ਹਾਂ ਜੀ।
ਚਲੋ।
ਹੋਰ ਜੀ, ਘਰ ਪਰਿਵਾਰ ਜੀ?
ਸਾਰਾ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਵਧੀਆ ਜੀ ਫਿਰ।
ਇਹ ਪੰਜਾਬੀ ਆਰਟਿਸਟ ਹੈ ਡੌਨ, ਤੁਰ ਕੇ ਦਿਖਾਈ।
ਤੁਰ ਕੇ ਦਿਖਾਈ ਮਾੜਾ ਜਿਹਾ ਆਪਦੇ ਸਟਾਈਲ।
ਹਾਂ।
Yeah. Very good, very nice, perfect.
ਹੁਣ ਰਾਜਾ, ਹੁਣ ਰਾਜਾ।
ਹੁਣ ਆ ਜਾ ਇੱਧਰ ਆ ਜਾ।
ਇੱਧਰ ਆ ਜਾ।
ਬਸ ਕਰ, ਫਰਸ਼ ਤੇ ਮੂੰਹ ਵੱਜੂ।
ਆ ਆ ਦਾ ਬੰਤਾ ਪ੍ਰਧਾਨ।
ਕੀ ਹਾਲ ਆ? ਇਹ ਕਾਗਾ ਡੌਨ।
ਇਹ ਸਟਾਰ ਹੈ ਵੱਡਾ।
ਇਹ ਸਟਾਰ ਹੈ।
ਮੈਨੂੰ ਲੱਗਦਾ ਉਹ ਅੱਛਾ।
ਨੇਰਾ ਕਿਵੇਂ ਲੱਗਦਾ?
ਬੈਡ ਦਾ ਕੰਮ ਕਰਦਾ ਰਿਹਾ ਹੈ ਚੱਕੀ, ਬੈਡ ਦਾ ਕੰਮ ਕਰਦਾ।
ਬੈਲਡ ਬੈਡ।
ਠੀਕ ਹੈ ਜੀ, ਬਸ ਸ਼ੌਲ ਲੈਣੀ ਆ।
ਕਿਉਂ?
ਠੰਡ ਨਹੀਂ ਹੈਗੀ।
ਬਦਲ ਗਿਆ।
ਸਾਲ ਚ ਲੈ ਕੇ ਕਰਨਾ, ਸਾਲ ਚ ਲੂ ਜੀ ਸਾਰਾ।
ਕੋਈ ਪੋਣਾ ਦੇ ਦਿਓ ਇਹਨੂੰ ਤਾਂ।
ਪੌਣਾ ਪੌਣੇ ਨਾਲ ਸਰ ਜੂਆ।
ਕੋਈ ਐਡਾ ਕੁ ਸ਼ਾਲ, ਐਡਾ ਕੁ ਸ਼ਾਲ ਦਿਖਾ ਦੋ।
ਪੋਣਾ ਪੋਣਾ ਦੇ ਦਿਓ ਇਹਨੂੰ।
ਇਹਦੇ ਸਾਈਜ਼ ਦਾ
ਰੇਟ ਉਹਦਾ ਵੀ ਏਡੀ ਹੋਊਗਾ।
ਮਫਲਰ ਆ ਜੂ ਦੇ।
ਮਫਲਰ, ਹਾਂ, ਮੂੰਹ ਤੇ ਲੈਣ ਨਾਲੋਂ ਸਾਰੇ ਪਿੰਡੇ ਤੇ ਲੈ ਲੈ।
ਆਪਾਂ ਮਫਲਰ ਲੈਣੇ ਨੇ, ਲੂਈ ਵਾਂਗੂ ਲੈਂਦੇ।
ਚਲੋ ਜੀ।
ਚਲੋ ਜੀ, ਗੁੱਡ।